ਬੋਲੋ ਜੀ, ਵਹਿਮ ਦੀ। ਜੇ ਕੱਲਾ ਕੜਾ ਹੀ ਆ ਫਿਰ ਬੰਦ ਸਮਝ ਆ ਜਾਂਦੀ ਆ, ਬੰਦਾ ਵਹਿਮ ਨਹੀਂ ਕਰਦਾ। ਕਈਆਂ ਨੇ ਆਪਣੀਆਂ ਗੱਡੀਆਂ ਵੀ ਉਹਨਾਂ 'ਚ ਵੀ ਧਾਗੇ ਬੱਧੇ ਹੁੰਦੇ, ਸਟੀਅਰਿੰਗ ਨਾਲ ਧਾਗੇ ਬੱਧੇ ਹੁੰਦੇ ਕਈਆਂ ਨੇ ਵੀ ਐਵਰੇਜ ਵੱਧ ਹੋਊਗੀ। ਇਹਦਾ ਮਤਲਬ ਇਹ ਥੋੜਾ ਵੀ ਤੁਹਾਨੂੰ ਰਿਆਇਤ ਮਿਲ ਗਈ ਵੀ ਤੁਸੀਂ ਟਰੈਕਟਰ ਦੀ ਸਰਵਿਸ ਨਾ ਕਰਾਓ, ਇਹਦਾ ਐਲ ਨਾ ਬਦਲੋ, ਇਹ 'ਚ ਤੇਲ ਨਾ ਪਵਾਓ। ਇਹ ਤਾਂ ਤੁਹਾਨੂੰ ਗੱਲ ਤੇ ਸਮਝਦੇ। ਅਸੀਂ ਤੇ ਤਰ੍ਹਾਂ ਤਰ੍ਹਾਂ ਦੇ ਪਖੰਡ ਆ, ਧਾਗੇ ਤਵੀਤ ਰੱਖਾਂ, ਕਈ ਰੱਖਾਂ ਬੰਨ੍ਹਦੇ ਆ। ਜਦੋਂ ਅਸੀਂ ਕੈਂਪ ਲਾਉਂਦੇ ਹੁੰਦੇ ਸੀ ਤੇ ਕਈ ਵਾਰੀ ਕਈਆਂ ਬੱਚਿਆਂ ਦੇ ਧਾਗੇ ਤਵੀਤ ਅਸੀਂ ਵੇਖਣੇ ਤੇ ਉਹਦੇ ਵਿੱਚੋਂ ਇਦਾਂ ਜਦੋਂ ਵੇਖਣਾ ਖੋਲ ਕੇ ਤੇ ਉਹ 'ਚ ਸ਼ਬਦ ਲਿਖਿਆ ਹੋਣਾ, ਔਖੀ ਘੜੀ ਨਾ ਦੇਖਣ ਦੇਈ। ਕਹਿਣਾ ਕਿੱਥੋਂ ਦਿੱਤਾ? ਇਹ ਬਾਬਾ ਜੀ ਨੇ ਲਿਖ ਕੇ ਦਿੱਤਾ ਸੀ ਤੇ ਅਸੀਂ ਡੌਲੇ ਨਾਲ ਬੱਧਾ ਵੀ ਡਰ ਬੜਾ ਆਉਂਦਾ ਸੀ ਰਾਤ ਨੂੰ। ਡਰ ਤੇ ਆਪੇ ਆਉਣਾ ਜਦੋਂ ਅਸੀਂ ਵੇਖੋ ਗੱਲ, ਜਦੋਂ ਤੁਸੀਂ ਉਹਦੇ ਲਾਗੇ ਡਰਾਉਣੀਆਂ ਗੱਲਾਂ ਕਰਨੀਆਂ। ਅਸੀਂ ਰਾਤ ਨੂੰ ਤੁਸੀਂ ਸੌਣ ਲੱਗਿਆਂ ਸੋਹਲਾ ਸਾਹਿਬ ਦੀ ਬਾਣੀ ਪੜ੍ਹ ਕੇ ਸੌਂ, ਤੁਹਾਡੇ ਵਿਚਾਰ ਨੇਕ ਹੋਣੇ ਚਾਹੀਦੇ ਆ। ਡਰਨਾ ਆਪਾਂ ਕਿੱਥੋਂ ਆ ਜੀ? ਡਰਾਉਣੀਆਂ ਅਸੀਂ ਆਪੇ, ਅਸੀਂ ਤੇ ਇਦਾਂ ਨਿਆਣਾ ਪਾਲਦੇ ਆ, ਉਹਨੂੰ ਨਵਾਈਏ ਤੇ ਨਾਲ ਹੀ ਕਹੀ ਜਾਣਗੇ।